ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਤੇ ਸਵਾਗਤ ਹੈ ਜੀ ਆਪਣੇ YouTube channel ਤੇ। ਤੇ ਚੈਨਲ ਨੂੰ ਬਾਈ ਜੀ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਨੌਲੇਜਫੁੱਲ video, canada ਦੀਆਂ ਜਾਣਕਾਰੀਆਂ ਆਪਾਂ ਤੁਹਾਡੇ ਨਾਲ ਲਾਈਵ ਦੇ ਵਿੱਚ ਵੀ ਤੇ video ਪਾ ਕੇ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਤਾਂ ਜੋ ਤੁਹਾਡੇ ਆਉਣ ਵਾਲੇ ਜਵਾਕਾਂ ਦਾ ਤੇ ਤੁਹਾਡਾ ਜਿਹੜਾ ਉਹ ਫਿਊਚਰ ਆ ਜਿਹੜਾ ਉਹ ਬਣ ਸਕੇ ਇੱਥੇ canada ਦੇ ਵਿੱਚ। ਤੁਹਾਨੂੰ ਆਪਾਂ ਇੱਕ ਸਟੀਕ ਜਾਣਕਾਰੀ ਦੇਣ ਦੀ ਉਹ ਆਪਣੇ ਚੈਨਲ ਤੋਂ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਗੱਲਬਾਤ ਕਰਦੇ ਹਾਂ ਬਾਈ ਜੀ, ਜਿਹੜੇ ਜਵਾਕ ਜਿਹੜੇ ਇੱਥੇ canada ਆਉਂਦੇ ਆ ਤੇ canada ਆ ਕੇ ਬਹੁਤ ਸਾਰੇ ਜਿਹੜੇ ਕੋਈ ਪੁਰਾਣੇ ਆਏ ਹੁੰਦੇ ਆ ਹਨਾ, ਉਹ ਉਹਨਾਂ ਨੂੰ ਸਲਾਹ ਦਿੰਦੇ ਆ ਜਾਂ ਕੁਛ ਵੀ, ਜਾਂ ਆਪਸ ਵਿੱਚ ਬੈਠ ਕੇ ਵੀ ਉਹ ਸਲਾਹ ਕਰਦੇ ਹੈਗੇ ਆ ਵੀ ਯਾਰ ਕੰਮ ਮਿਲ ਨਹੀਂ ਰਿਹਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੰਮ ਲੱਭਣਾ ਜਿਹੜਾ ਬਹੁਤ ਔਖਾ, ਕਿਉਂਕਿ ਕੰਮ ਇੱਥੇ ਮਿਲਦਾ ਵੀ ਨਹੀਂ ਹੈਗਾ। ਤੇ ਜਦੋਂ ਕੰਮ ਨਹੀਂ ਮਿਲਦਾ ਹੈਗਾ ਤਾਂ ਬਹੁਤ ਸਾਰੇ ਬੰਦੇ ਇਹ ਸੋਚਦੇ ਆ ਵੀ ਯਾਰ ਕਿਉਂ ਨਾ ਆਪਾਂ uber ਕਰ ਲਈਏ ਹਨਾ। ਤੇ uber ਦੇ ਵਿੱਚੋਂ ਸਲਾਹ ਦਿੱਤੀ ਜਾਂਦੀ ਆ ਵੀ ਯਾਰ ਗੱਡੀ ਲੈ ਲਓ ਹਨਾ, ਉਹ ਤੇ uber ਕਰ ਲਾਂਗੇ, ਬਿਜ਼ਨਸ ਹੋ ਜਾਊਗਾ, ਚਲੋ ਕਮਾਉਣ ਵਾਲੇ ਹੋ ਜਾਂਗੇ। ਤਾਂ ਮੇਰੇ ਅਕੋਰਡਿੰਗ ਬਾਈ ਜੀ ਇਹਨਾਂ ਗੱਲਾਂ ਦੇ ਵਿੱਚ ਨਾ ਪਾਓ, ਕਿਉਂਕਿ uber ਆ ਜਿਹੜੀ, uber ਵੀ ਤੁਹਾਡਾ ਕੋਈ ਵਧੀਆ ਜਿਹੜਾ ਧੰਦਾ ਨਹੀਂ ਗਿਣਿਆ ਜਾਊਗਾ। ਤੁਸੀਂ ਕਿਸੇ ਦੇ ਮਗਰ ਲੱਗ ਕੇ ਇੱਥੇ ਆ ਕੇ uber ਦੇ ਚੱਕਰ ਦੇ ਵਿੱਚ ਹਨਾ, ਕੰਮ ਨਾ ਮਿਲਿਆ, uber ਦੇ ਚੱਕਰ ਦੇ ਵਿੱਚ ਤੁਸੀਂ ਗੱਡੀ ਲੈ ਲਓ ਹਨਾ। ਗੱਡੀ ਲੈਣ ਤੋਂ ਬਾਅਦ ਜਿਹੜੀ ਉਹਦੀ ਕਿਸ਼ਤ ਆ, ਜੇ ਆਪਾਂ ਉਹਦੀ ਇੰਸ਼ੋਰੈਂਸ ਦੀ ਗੱਲ ਕਰੀਏ, ਜੇ ਕਿਸ਼ਤ ਦੇ ਨਾਲ ਨਾਲ ਜਿੰਨੀ ਉਹਦੀ ਗੱਡੀ ਦੀ ਕਿਸ਼ਤ ਹੋਊਗੀ, ਜੇ ਪੰਜ ਸੌ ਡਾਲਰ ਤੁਹਾਡੀ ਗੱਡੀ ਦੀ ਕਿਸ਼ਤ ਹੈਗੀ ਆ ਤੇ ਪੰਜ ਸੌ ਡਾਲਰ ਹੀ ਬਈ ਉਹਦੀ ਇੰਸ਼ੋਰੈਂਸ ਭਰਨੀ ਪਊਗੀ। ਹਜ਼ਾਰ ਡਾਲਰ ਹਜ਼ਾਰ ਡਾਲਰ ਤੁਹਾਡੀ ਗੱਡੀ ਦੀ ਇੰਸ਼ੋਰੈਂਸ ਦੇਣੀ, ਮੰਨ ਲਾ ਗੱਡੀ ਦੀ ਕਿਸ਼ਤ ਤੇ ਇੰਸ਼ੋਰੈਂਸ ਦੇਣੀ ਪੈ ਜਾਣੀ ਆ। ਫਿਰ ਕੋਈ ਜਦੋਂ ਤੁਸੀਂ uber ਕਰੋਗੇ, ਤਿੰਨ ਚਾਰ ਸੌ ਡਾਲਰ ਆ ਜਿਹੜੀ ਉਹ ਪੈਟਰੋਲ ਵੀ ਬਾਈ ਖਾਊਗੀ ਮਹੀਨੇ ਦਾ, ਤਿੰਨ ਚਾਰ ਸੌ ਡਾਲਰ ਆਰਾਮ ਨਾਲ ਜਿਹੜਾ ਲੱਗੂਗਾ ਲੱਗੂਗਾ। ਫਿਰ ਦੂਜੇ ਨੰਬਰ ਤੇ ਤੁਹਾਡਾ ਕਿਰਾਇਆ ਵੀ ਹੋਊਗਾ ਜਿਹੜਾ ਤੁਸੀਂ ਦੇਣਾ ਹੋਊਗਾ, ਪੰਜ ਸੌ ਛੇ ਸੌ ਡਾਲਰ ਆ ਜਿਹੜਾ ਉਹ ਮਹੀਨੇ ਦਾ ਹੁੰਦਾ। ਤਾਂ ਬਾਈ ਜੀ uber ਦਾ ਜਿਹੜਾ ਫੈਸਲਾ ਲੈਣਾ ਤੁਹਾਡੇ ਲਈ ਉਹ ਸਹੀ ਨਹੀਂ ਹੋਊਗਾ, ਕਿਉਂਕਿ ਗੱਡੀ ਦੇ ਆਪਦੇ ਵੀ ਖਰਚੇ ਬਹੁਤ ਬਣ ਜਾਂਦੇ ਆ ਤੇ ਗੱਡੀ ਸਰਵਿਸ ਵੀ ਕਰਾਉਣੀ, ਸਾਰਾ ਕੁਛ ਹੈਗਾ ਹੈ ਨਾ, ਮਿਲ ਜਾਂਦਾ ਗੱਲਾਂ। ਤੇ ਇਸ ਕਰਕੇ ਕਿਸੇ ਦੇ ਮਗਰ ਲੱਗ ਕੇ ਬਾਈ ਜੀ uber ਵਾਲਾ ਕੰਮ ਨਾ ਲਓ ਜੇ, ਕਿਉਂਕਿ uber ਦੇ ਵੀ ਪਿਛਲੀ ਵਾਰ ਜੇ toronto ਦੀ ਗੱਲ ਕਰੀਏ ਤਾਂ toronto ਦੇ ਵਿੱਚ ਬਹੁਤ ਸਾਰੇ ਜਿਹੜੇ ਧਰਨੇ ਲੱਗੇ, ਕਿਉਂਕਿ uber ਡਰਾਈਵਰ ਦੇ ਪੱਲੇ ਕੁਛ ਪਾ ਹੀ ਨਹੀਂ ਰਹੀਗੀ, ਕਿਉਂਕਿ uber ਇੱਕ ਪ੍ਰਾਈਵੇਟ ਜਿਹੜੀ ਐਪ ਹੈਗੀ ਆ, ਉਹ ਆਪ ਦਾ ਮਾਰਜਨ ਵੱਧ ਰੱਖਣ ਲੱਗ ਗਏ ਤੇ ਡਰਾਈਵਰ ਨੂੰ ਘੱਟ ਦਿੰਦੇ ਆ। ਤੁਸੀਂ ਇਹ ਮੰਨ ਕੇ ਚੱਲੋ ਵੀ ਇੱਕ ਕਿਲੋਮੀਟਰ ਦਾ ਬਾਈ ਜੀ ਇੱਕ ਡਾਲਰ ਤੱਕ ਨਹੀਂ uber ਦੇ ਰਹੀ ਇਸ ਟਾਈਮ। ਤੇ ਇਸ ਕਰਕੇ ਕਿਸੇ ਦੇ ਮਗਰ ਲੱਗ ਕੇ uber ਵਾਲਾ ਫੈਸਲਾ ਨਾ ਲਿਓ ਜੇ, ਕਿਉਂਕਿ ਜੇ ਤੁਸੀਂ ਇਹ ਫੈਸਲਾ ਲੈਂਦੇ ਹੋਗੇ ਤਾਂ ਤੁਸੀਂ ਹੋਰ ਆ ਜਿਹੜੀ ਮੁਸ਼ਕਲ ਦੇ ਵਿੱਚ ਫਸ ਜਾਓਗੇ, ਕਿਉਂਕਿ ਗੱਡੀ uber ਤੁਹਾਡੀ ਚੱਲੇ ਨਾ ਚੱਲੇ, ਪਰ ਗੱਡੀ ਦਾ ਕਿਸ਼ਤ ਆ ਜਿਹੜੀ ਉਹ ਆਉਣੀ ਆਉਣੀ ਆ, ਗੱਡੀ ਦੀ ਇੰਸ਼ੋਰੈਂਸ ਮਹੀਨੇ ਦੀ ਮਹੀਨੇ ਆਉਣੀ ਆਉਣੀ ਆ, ਤੁਹਾਡੇ ਹੋਰ ਖਰਚੇ ਵੱਧ ਜਾਣੇ ਆ। ਇਸ ਕਰਕੇ ਕਿਸੇ ਦੇ ਮਗਰ ਲੱਗ ਕੇ uber ਵਾਲੀਆਂ ਗੱਲਾਂ ਨਾ ਕਰੋ। ਹਾਂ, uber ਨੂੰ ਤੁਸੀਂ ਸੈਕਿੰਡ ਜੌਬ ਦੇ ਤੌਰ ਤੇ ਜ਼ਰੂਰ ਰੱਖ ਸਕਦੇ ਆ। ਫਸਟ ਜੌਬ ਤੁਸੀਂ ਕਿਸੇ ਨਾ ਕਿਸੇ ਕੰਮ ਜਾਂ uber ਮੰਨ ਲਾ ਵੇਅਰ ਹਾਊਸ ਦੇ ਵਿੱਚ ਜਾਂ ਕਿਸੇ ਰੈਸਟੋਰੈਂਟ, ਕਿਤੇ ਵੀ ਜੋ ਤੁਹਾਨੂੰ ਲੱਗਦਾ ਵੀ ਅਸੀਂ ਕਰ ਲਾਂਗੇ, ਫਸਟ ਕੰਮ ਉਹ ਰੱਖੋ। ਤੇ ਜੇ ਤੁਹਾਨੂੰ ਲੱਗਦਾ ਯਾਰ ਵੀ ਹੁਣ ਸਾਡੇ ਕੋਲ ਟਾਈਮ ਹੈਗਾ ਤੇ ਹੁਣ ਅਸੀਂ ਐਕਸਟਰਾ ਕਮਾਉਣਾ ਚਾਹੁੰਦੇ ਆ, ਫਿਰ ਤੁਸੀਂ ਬਾਈ ਜੀ ਸੈਕਿੰਡ ਜੌਬ ਦੇ ਤੌਰ ਤੇ uber ਨੂੰ ਤੁਸੀਂ ਵਰਤ ਸਕਦੇ ਆ। ਪਰ ਕਦੇ ਵੀ uber ਨੂੰ ਜਿਹੜਾ ਤੁਸੀਂ ਫਸਟ ਜੌਬ ਦੇ ਤੌਰ ਤੇ ਕਦੇ ਵੀ ਨਾ ਵਰਤੋ, ਕਿਉਂਕਿ ਫਸਟ ਜੌਬ ਦੇ ਵਿੱਚ ਜਦੋਂ ਤੁਸੀਂ ਇਹਨੂੰ ਵਰਤੋਗੇ ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਵੱਡੀ ਮੁਸ਼ਕਲ ਦੇ ਵਿੱਚ canada ਦੇ ਵਿੱਚ ਆ ਕੇ ਪੈ ਜੂਗੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ।